ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਉਮੀਦ ਦੇ ਨਾਲ। ਇਸ ਵੀਡੀਓ 'ਚ ਬਹੁਤ ਵਧੀਆ ਜਿਹੜੀ ਜਾਣਕਾਰੀ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਜਾਣਾਂਗੇ ਕਿ ਆਖਿਰਕਾਰ ਭਾਰਤ ਦੇ ਵਿੱਚ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਜਿਹੜੀ ਉਹ ਕੀ ਜਗ੍ਹਾ ਮਿਲੀ ਹੋਈ ਹੈ, ਕਿ ਭਾਰਤ ਦੇ ਸਿੱਖਾਂ ਨੇ ਕਦੇ ਸੰਵਿਧਾਨ ਨੂੰ ਜਿਹੜਾ ਉਹ ਪ੍ਰਵਾਨ ਕੀਤਾ ਸੀ। ਆਖਿਰਕਾਰ ਸੰਵਿਧਾਨ ਦੀ ਜਿਹੜੀ ਕੋਰ ਕਮੇਟੀ ਦੀ ਜਦੋਂ ਮੀਟਿੰਗ ਬੈਠਦੀ ਹੈ, ਉਸ ਦੇ ਉੱਪਰ ਜਿੰਨੇ ਵੱਖ-ਵੱਖ ਧਰਮਾਂ ਦੇ ਲੋਕ ਬੁਲਾਏ ਹੁੰਦੇ ਨੇ, ਉਹਦੇ ਉੱਪਰ ਸਿੱਖਾਂ ਦੇ ਵੱਲੋਂ ਜਿਹੜੇ ਉਹ ਦਸਤਖਤ ਕਿਉਂ ਨਹੀਂ ਕੀਤੇ ਗਏ ਸੀ? ਕਿਉਂ ਭਾਰਤ ਦੇ ਵਿੱਚ ਅੱਜ ਵੀ ਜਿਹੜੇ ਸਿੱਖਾਂ ਦਾ ਸੰਵਿਧਾਨ ਦੇ ਨਾਲ ਸੰਬੰਧ ਨਹੀਂ, ਭਾਵੇਂ ਕਿ ਅੱਜ ਸੰਵਿਧਾਨ ਜਿਹੜਾ ਉਹ ਕਿਹਾ ਜਾਂਦਾ ਕਿ ਸਭ ਦਾ ਸਾਂਝਾ ਹੈਗਾ, ਸਿੱਖਾਂ ਦੇ ਲਈ ਵੀ ਉਹੀ ਕਾਨੂੰਨ ਨੇ ਜੋ ਸੰਵਿਧਾਨ ਵਿੱਚ ਦਰਜ ਨੇ, ਦੂਜਿਆਂ ਦੇ ਲਈ ਵੀ ਉਹੀ ਕਾਨੂੰਨ ਨੇ। ਪਰ ਜੇ ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਸੰਵਿਧਾਨ ਨੂੰ ਸਿੱਖਾਂ ਨੇ ਕਦੇ ਪ੍ਰਵਾਨ ਨਹੀਂ ਕੀਤਾ, ਉਸ ਸੰਵਿਧਾਨ ਨੂੰ ਜਿਹੜਾ ਉਹ ਸਿੱਖਾਂ ਦੇ ਸਿਰ ਜਿਹੜਾ ਮੜ੍ਹਿਆ ਲਾ ਲਓ ਜਾਂ ਫਿਰ ਧੱਕੇ ਨਾਲ ਧਰਿਆ ਜਾ ਰਿਹਾ। ਸੋ ਪੂਰੇ ਇਤਿਹਾਸਿਕ ਤੱਤਾਂ ਦੇ ਨਾਲ ਜਿਹੜੀ ਇਸ ਵੀਡੀਓ 'ਚ ਗੱਲਬਾਤ ਕਰਾਂਗੇ, ਸੋ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਿਓ। ਕਿਸੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਨੌਕਰੀ ਤੇ ਹਰ ਇੱਕ ਚੋਣ ਦੌਰਾਨ ਜਿਹੜਾ ਜਿੱਤਣ ਵਾਲੇ ਭਾਰਤੀ ਨੂੰ ਜਿਹੜਾ ਸੰਵਿਧਾਨ ਦੇ ਦੁਆਰਾ ਭਾਰਤੀ ਸੰਵਿਧਾਨ ਦੀ ਜਿਹੜੀ ਉਹ ਸਹੁੰ ਚੁਕਾਈ ਜਾਂਦੀ ਹੈ। ਪੰਜਾਬ ਵਿੱਚ ਪੰਚਾਇਤ ਦੀਆਂ ਚੋਣਾਂ ਜਿੱਤਣ ਵਾਲੇ ਵਿਅਕਤੀਆਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਉਹ ਸੰਵਿਧਾਨ ਦੀ ਸਹੁੰ ਚੁਕਾਈ ਗਈ। ਪਰ ਜੇਕਰ ਤੁਹਾਨੂੰ ਅਸੀਂ ਕਹੀਏ ਕਿ ਭਾਰਤ ਦੇ ਸੰਵਿਧਾਨ ਨਾਲ ਪੰਜਾਬ ਅਤੇ ਸਿੱਖਾਂ ਧਰਮ ਦਾ ਦੂਰ ਦੂਰ ਦੁਰਾਡੇ ਤੱਕ ਦਾ ਕੋਈ ਰਿਸ਼ਤਾ ਨਹੀਂ ਹੈ। ਭਾਰਤ ਦੇ ਸੰਵਿਧਾਨ ਨੂੰ ਕਦੇ ਵੀ ਪੰਜਾਬ ਦੇ ਸਿੱਖਾਂ ਨੇ ਜਿਹੜਾ ਉਹ ਪ੍ਰਵਾਨ ਨਹੀਂ ਕੀਤਾ, ਨਾ ਹੀ ਪੰਜਾਬ ਨੇ ਪ੍ਰਵਾਨ ਕੀਤਾ। ਆਓ ਜਿਹੜੀ ਪੂਰੀ ਗੱਲਬਾਤ ਹੈ ਉਹ ਜਾਣਦੇ ਹਾਂ ਕਿ ਅਜਿਹਾ ਕੀ ਹੋਇਆ ਸੀ ਕਿ ਭਾਰਤੀ ਸੰਵਿਧਾਨ ਨੂੰ ਕਦੇ ਵੀ ਪ੍ਰਵਾਨ ਕਿਉਂ ਨਾ ਕੀਤਾ ਗਿਆ ਤੇ ਇਸ ਨੂੰ ਮਾਨਤਾ ਦੇ ਉੱਪਰ ਦਸਤਖਤ ਕਿਉਂ ਨਹੀਂ ਕੀਤੇ ਗਏ। ਭਾਰਤ ਦਾ ਸੰਵਿਧਾਨ ਜਿਹੜਾ ਤਿਆਰ ਕਰਨ ਦੇ ਲਈ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦਾ ਜਿਹੜਾ ਉਹ ਸਮਾਂ ਲੱਗਿਆ ਸੀ। ਇਸ ਦੇ ਉੱਪਰ ਚੌਂਹਠ ਲੱਖ ਰੁਪਏ ਉਸ ਸਮੇਂ ਦੇ ਜਿਹੜੇ ਉਹ ਖਰਚ ਕੀਤੇ ਗਏ। ਭਾਰਤੀ ਸੰਵਿਧਾਨ ਦਾ ਪਿਤਾਮਾ ਜਿਹੜਾ doctor B R Ambedkar ਨੂੰ ਜਿਹੜਾ ਉਹ ਮੰਨਿਆ ਜਾਂਦਾ ਹੈ, ਜੋ ਕਿ ਸੰਵਿਧਾਨ ਤਿਆਰ ਕਰਨ ਵਾਲੀ ਕਮੇਟੀ ਦੇ ਚੇਅਰਮੈਨ ਸੀ ਅਤੇ ਲਿਖਤੀ ਰੂਪ ਵਿੱਚ ਸਾਰਾ ਜਿਹੜਾ ਭਾਰਤ ਦਾ ਸੰਵਿਧਾਨ ਤਿਆਰ ਕੀਤਾ ਗਿਆ। ਭਾਰਤ ਦਾ ਸੰਵਿਧਾਨ ਆਪਣੇ ਆਪ ਦੇ ਵਿੱਚ ਬਹੁਤ ਜਿਹੜਾ ਉਹ ਸ਼ਕਤੀਸ਼ਾਲੀ ਹੈ। ਦੁਨੀਆ ਦਾ ਜਿਹੜਾ ਸਭ ਤੋਂ ਵੱਡਾ ਅਤੇ ਲੰਬਾ ਜਿਹੜਾ ਸੰਵਿਧਾਨ ਇਹ ਲਿਖਤੀ ਰੂਪ ਦੇ ਵਿੱਚ ਤਿਆਰ ਹੋਇਆ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਇਹ ਸੰਵਿਧਾਨ ਲਾਗੂ ਹੋਇਆ। ਸੰਵਿਧਾਨ ਜਿਹੜਾ ਸੀ ਛੱਬੀ ਜਨਵਰੀ ਨੂੰ ਰਾਜਾਂ ਤੇ ਸਾਰਿਆਂ ਤੇ ਉਹ ਲਾਗੂ ਹੋ ਗਿਆ ਅਤੇ ਅੱਜ ਦੀ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਅੱਜ ਵੀ ਪੰਜਾਬ ਅਤੇ ਸਿੱਖਾਂ ਨੇ ਭਾਰਤੀ ਸੰਵਿਧਾਨ ਨੂੰ ਮਾਨਤਾ ਜਿਹੜੀ ਉਹ ਨਹੀਂ ਦਿੱਤੀ। ਸਿਲਸਿਲਾ ਭਾਰਤ ਪਾਕਿਸਤਾਨ ਦੀ ਵੰਡ ਤੋਂ ਜਿਹੜਾ ਉਹ ਸ਼ੁਰੂ ਹੁੰਦਾ ਹੈਗਾ ਅਤੇ ਪੰਜਾਬ ਦੇ ਦੋ ਟੋਟੇ ਟੋਟੇ ਕਰਨ ਦੇ ਨਾਲ ਜਿਹੜਾ ਇਹ ਸਿਲਸਿਲਾ ਸ਼ੁਰੂ ਹੁੰਦਾ ਹੈ। ਮੁਸਲਮਾਨਾਂ ਨੇ ਆਪਣੇ ਲਈ ਪਾਕਿਸਤਾਨ ਦੀ ਮੰਗ ਕੀਤੀ ਸੀ ਉਸ ਸਮੇਂ ਅਤੇ ਹਿੰਦੂਆਂ ਲਈ ਭਾਰਤ ਬਣਿਆ।
ਤੇ ਮਗਰ ਜਿੰਨੇ ਵੀ ਬਚੇ ਸੀ, ਸਿੱਖ ਹੋ ਗਏ ਜਾਂ ਹੋਰ ਹੋ ਗਏ, ਸੋ ਉਹਨਾਂ ਨੇ ਜਿਹੜਾ ਪਾਕਿਸਤਾਨ ਨਾਲ ਸਿੱਖਾਂ ਨੇ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਦੂਜੇ ਧਰਮਾਂ ਦੇ ਲੋਕ ਭਾਰਤ ਦੇ ਨਾਲ, ਉਹਨਾਂ ਨੂੰ ਭਾਰਤ ਮਿਲਿਆ। ਪਾਕਿਸਤਾਨ ਲੈਣ ਵਾਲੇ jinnah ਨੇ ਪਹਿਲਾਂ ਜਿਹੜਾ ਇਹ ਸਪਸ਼ਟ ਇਨਕਾਰ ਕਰ ਦਿੱਤਾ ਸੀ ਕਿ ਜੇਕਰ ਸਿੱਖਾਂ ਨੂੰ ਕਦੇ ਵੀ ਅਲੱਗ ਦੇਸ਼ ਦੀ ਲੋੜ ਪੈਂਦੀ ਹੈ ਤਾਂ ਪਾਕਿਸਤਾਨ ਤੋਂ ਉਹ ਵੱਖ ਨਹੀਂ ਹੋ ਸਕਣਗੇ। ਇੱਥੇ ਹੀ ਭਾਰਤ ਦੇ ਵੱਲੋਂ ਜਿਹੜਾ Nehru, ਪਟੇਲ, ਡਾਕਟਰ ਭੀਮ ਰਾਓ ਅੰਬੇਦਕਰ ਅਤੇ ਗਾਂਧੀ ਵਰਗੇ ਨੇਤਾ ਦੇ ਵੱਲੋਂ ਜਿਹੜਾ ਉਹ ਸਿੱਖਾਂ ਨੂੰ ਕਿਹਾ ਗਿਆ ਕਿ ਉਹਨਾਂ ਨੂੰ ਭਾਰਤ ਦੇ ਵਿੱਚ ਇੱਕ ਵੱਖਰਾ ਸੁਤੰਤਰ ਰਾਜ ਦਿੱਤਾ ਜਾਊਗਾ, ਜਿਹਦੇ ਵਿੱਚ ਜਿਹੜਾ ਭਾਰਤ ਦੇ ਕਾਨੂੰਨ ਨਹੀਂ ਚੱਲਣਗੇ, ਉਹਨਾਂ ਦੇ ਆਪਣੇ ਜਿਹੜੇ ਉਹ ਕਾਨੂੰਨ ਚੱਲਣਗੇ, ਅਤੇ ਉਹਨਾਂ ਤੋਂ ਮੰਗ ਕੀਤੀ ਕਿ ਉਹ ਫਿਲਹਾਲ ਜਿਹੜਾ ਭਾਰਤ ਦੇ ਨਾਲ ਆ ਜਾਣ, ਭਾਰਤ ਵਿੱਚ ਜਿਹੜਾ ਪੂਰੇ ਅਧਿਕਾਰ ਉਹਨਾਂ ਨੂੰ ਦਿੱਤੇ ਜਾਣਗੇ। ਇਸ ਤੋਂ ਪਹਿਲਾਂ ਜਿਹੜਾ ਬ੍ਰਿਟਿਸ਼ ਸ਼ਾਸਨ ਨੇ ਵੀ ਸਿੱਖਾਂ ਨੂੰ ਇੱਕ ਅਲੱਗ ਰਾਜ ਲੈਣ ਲਈ ਪੁੱਛਿਆ ਸੀ, ਪਰ ਸਿੱਖਾਂ ਨੇ ਭਾਰਤ ਤੇ ਹੀ ਭਰੋਸਾ ਜਿਹੜਾ ਉਹ ਆਪਣਾ ਕਾਇਮ ਰੱਖਿਆ। ਫਿਰ ਭਾਰਤ ਆਜ਼ਾਦ ਹੋਇਆ ਤੇ ਸਿਲਸਿਲਾ ਜਿਹੜਾ ਉਹ ਸ਼ੁਰੂ ਹੋਇਆ, ਜੋ ਸਿੱਖਾਂ ਨਾਲ ਵਾਅਦਾ ਕੀਤਾ ਗਿਆ ਸੀ ਉਸ ਨੂੰ ਪੂਰਾ ਕਰਵਾਉਣ ਲਈ। Nehru ਨਾਲ ਮਿਲਣ ਲਈ ਸਿੱਖਾਂ ਦਾ ਇੱਕ ਵਫਦ ਜਿਹੜਾ ਉਹ ਪਹੁੰਚਿਆ। ਸਿੱਖ ਉਹਨਾਂ ਦੇ ਦੁਆਰਾ ਕੀਤੇ ਗਏ ਵਾਅਦੇ ਜਿਹੜੇ ਉਹਨਾਂ ਨੂੰ ਯਾਦ ਦਿਵਾਏ ਗਏ ਤੇ Nehru ਨੇ ਮੁਸਕਰਾਉਂਦੇ ਹੋਏ ਜਿਹੜਾ ਕਿਹਾ ਕਿ ਹੁਣ ਸਮਾਂ ਜਿਹੜਾ ਉਹ ਬਦਲ ਚੁੱਕਿਆ ਅਤੇ ਸਿੱਖ ਲੀਡਰ ਉੱਥੋਂ ਇਹ ਗੱਲ ਸੁਣਦੇ ਸਾਰ ਹੀ ਵਾਪਸ ਮੁੜ ਆਏ। ਉੱਨੀ ਸੌ ਪੰਜਾਹ ਤੱਕ ਸੰਵਿਧਾਨ ਲਾਗੂ ਹੋਣ ਤੱਕ ਜਿਹੜੇ ਕਈ ਵਾਰ ਸਿੱਖ ਲੀਡਰ Nehru ਨੂੰ ਮਿਲੇ ਅਤੇ ਹਰ ਵਾਰੀ ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਉਹ ਨਿਰਾਸ਼ਾ ਹੀ ਲੱਗਦੀ ਸੀ। ਸਿੱਖਾਂ ਦੀ ਆਖਰੀ ਉਮੀਦ ਸੀ ਕਿਸੇ ਸਮੇਂ ਜਿਹੜੀ ਉਹ ਉਹ ਵੀ ਟੁੱਟ ਜਾਂਦੀ ਹੈ ਕਿ ਉਹਨਾਂ ਨੂੰ ਇੱਕ ਵੱਖਰਾ ਜਿਹੜਾ ਉਹ ਰਾਜ ਮਿਲੂਗਾ। ਜਦੋਂ ਸੰਵਿਧਾਨ ਦੀ ਧਾਰਾ ਪੱਚੀ ਦੋ ਦੇ ਨਾਲ ਜਿਹੜਾ ਉਹ ਵੀ ਜੋੜ ਦਿੱਤਾ ਜਾਂਦਾ ਹੈਗਾ, ਸਿੱਖ, ਜੈਨ ਅਤੇ ਬੋਧੀਆਂ ਨੂੰ ਹਿੰਦੂਆਂ ਦਾ ਹੀ ਇੱਕ ਅੰਗ ਜਿਹੜਾ ਉਸ ਦੇ ਵਿੱਚ ਮੰਨਿਆ ਜਾਂਦਾ ਹੈਗਾ। ਇਸ ਨਾਲ ਹੋਰ ਵੀ ਜਿਹੜੇ ਸਿੱਖ ਉਹ ਭੜਕ ਜਾਂਦੇ ਨੇ ਤੇ ਭਾਰਤੀ ਸੰਵਿਧਾਨ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ। ਸਿੱਖਾਂ ਦੇ ਵੱਲੋਂ ਜਿਹੜੀ ਅਗਵਾਈ ਕਰ ਰਹੇ ਹੁਕਮ ਸਿੰਘ ਨੇ ਉਸ ਸਮੇਂ ਕਿਹਾ ਸੀ ਕਿ ਸਾਡੇ ਨਾਲ ਜਿਹੜਾ ਉਹ ਵਿਤਕਰਾ ਕੀਤਾ ਗਿਆ ਹੈਗਾ, ਇਹ ਭੁਲੇਖਾ ਨਾ ਰੱਖਿਆ ਜਾਵੇ ਕਿ ਇਸ ਸੰਵਿਧਾਨ ਨੂੰ ਅਸੀਂ ਪ੍ਰਵਾਨ ਕਰਾਂਗੇ। ਅਸੀਂ ਇਸ ਇਤਿਹਾਸਿਕ ਦਸਤਾਵੇਜ਼ ਲਈ ਸਹਿਮਤੀ ਦਾ ਸਮਰਥਨ ਜਿਹੜਾ ਉਹ ਨਹੀਂ ਕਰਦੇ। ਸੰਵਿਧਾਨ ਸਭਾ ਵਿੱਚ ਸਿੱਖ ਕੌਮ ਹੀ ਇੱਕਮਾਤਰ ਅਜਿਹੀ ਕੌਮ ਸੀ ਜਿਸ ਦੇ ਪ੍ਰਤੀਨਿਧੀਆਂ ਨੇ ਸੰਵਿਧਾਨ ਦੇ ਖਰੜੇ ਉੱਪਰ ਦਸਤਖਤ ਤੱਕ ਨਹੀਂ ਕੀਤੇ ਸੀ। ਉੱਨੀ ਸੌ ਤੀਹ ਦੇ ਵਿੱਚ ਗਾਂਧੀ ਨੇ ਵੀ ਸਿੱਖਾਂ ਦਵਾ ਨੂੰ ਜਿਹੜਾ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿੱਚ ਭਰੋਸਾ ਦਿੱਤਾ ਸੀ ਕਿ ਉਹਨਾਂ ਨੂੰ ਜਿਹੜਾ ਉਹ ਵੱਖਰਾ ਰਾਜ ਉਹ ਦਿੱਤਾ ਜਾਊਗਾ, ਜੇਕਰ ਉਹਨਾਂ ਨੂੰ ਅਤੇ ਉਹਨਾਂ ਦਾ ਵੱਖਰਾ ਰਾਜ ਨਾ ਮਿਲਿਆ ਤਾਂ ਕਾਂਗਰਸ ਸਰਕਾਰ ਦੇ ਵਿਰੁੱਧ ਆਪਣੇ ਹਥਿਆਰ ਉਹ ਚੁੱਕ ਕੇ ਆਪਣੇ ਅਧਿਕਾਰਾਂ ਦੀ ਮੰਗ ਕਰ ਸਕਦੇ ਨੇ। ਅੱਜ ਵੀ ਸਿੱਖ ਆਪਣੇ ਰਾਜ ਦੀ ਜਿਹੜੀ ਮੰਗ ਕਰਦੇ ਨੇ। ਅੱਜ ਵੀ ਸਿੱਖਾਂ ਦੇ ਵੱਲੋਂ ਸੰਵਿਧਾਨ ਨੂੰ ਪ੍ਰਵਾਨ ਕੀਤੇ ਹੋਏ ਕਿਤੇ ਸਬੂਤ ਜਿਹੜੇ ਉਹ ਨਹੀਂ ਮਿਲਦੇ, ਜੋ ਕਿ ਸਾਬਿਤ ਕਰਦਾ ਹੈ ਕਿ ਸਿੱਖਾਂ ਨੂੰ ਭਰੋਸੇ ਵਿੱਚ ਲੈ ਕੇ ਬਾਅਦ ਵਿੱਚ ਗੁਲਾਮੀ ਦਾ ਅਹਿਸਾਸ ਜਿਹੜਾ ਉਹ ਕਰਵਾਇਆ ਗਿਆ। ਜੇਕਰ ਸਿੱਖਾਂ ਦੇ ਵੱਲੋਂ ਬ੍ਰਿਟਿਸ਼ ਸ਼ਾਸਨ ਦੀ ਗੱਲ ਮੰਨ ਕੇ ਅਲੱਗ ਰਾਜ ਲਿਆ ਹੁੰਦਾ ਤਾਂ ਸਿੱਖਾਂ ਦੇ ਅਲੱਗ ਕਾਨੂੰਨ ਅਤੇ ਅਲੱਗ ਜਿਹੜਾ ਉਹ ਰਾਸ਼ਟਰ ਹੋਣਾ ਸੀ। ਸੋ ਜਿਹੜਾ ਕਿਵੇਂ ਦੇਖਦੇ ਹੋ ਕਿ ਤੁਸੀਂ ਅੱਜ ਜਿਸ ਤਰੀਕੇ ਦੇ ਨਾਲ ਸਿੱਖ ਆਪਣੇ ਅਲੱਗ ਰਾਜ ਦੀ ਜਦੋਜਹਿਦ ਕਰਦੇ ਨੇ, ਕਿ ਕਦੇ ਸਿੱਖਾਂ ਨੂੰ ਵੱਖਰਾ ਰਾਜ ਜਿਹੜਾ ਉਹ ਮਿਲ ਸਕੂਗਾ ਜਾਂ ਫਿਰ ਨਹੀਂ? ਪੰਜਾਬ ਦੀ ਹੋਰ ਵੰਡ ਅਤੇ ਇਤਿਹਾਸਕ ਜਾਣਕਾਰੀ ਦੇ ਨਾਲ ਭਰਪੂਰ ਹੋਰ ਵੀਡੀਓ ਤੁਹਾਡੇ ਨਾਲ ਅੱਗੇ ਲੈ ਕੇ ਆਵਾਂਗੇ, ਜਾਣਕਾਰੀ ਸਾਂਝੀ ਕਰਾਂਗੇ। ਸੋ ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।